ਸ਼੍ਰੋਮਣੀ Akali dal ਦੇ ਸਾਰੇ ਐਮਐਲਏ ਸਾਹਿਬਾਨਾਂ ਨੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਸੈਲੀਬ੍ਰੇਟਰੀ ਲੰਚ ਰੱਖਿਆ ਸੀ, ਉਸ ਦਾ ਬਾਈਕਾਟ ਕਰਦੇ ਹੋਏ, ਉਸ ਸੈਲੀਬ੍ਰੇਸ਼ਨ ਨੂੰ ਰਿਜੈਕਟ ਕਰਦੇ ਹੋਏ ਅਸੀਂ ਅੱਜ ਤੁਹਾਡੇ ਕੋਲ ਆਏ ਹਾਂ ਔਰ ਅਸੀਂ ਉਸ ਲੰਚ ਦੇ ਹਿੱਸਾ ਨਹੀਂ ਬਣੇ। ਉਹਦੇ ਵੱਡੇ ਕਾਰਨ ਦੋ ਰਹੇ ਆ। ਇਸ ਗੱਲ ਦਾ ਤਾਂ ਤੁਹਾਨੂੰ ਪਤਾ ਕਿ ਤੁਹਾਡੇ ਕੋਲ ਜੋ ਖਬਰ ਆ ਰਹੀ ਹੈ, ਉਹ ਅਸੀਂ ਅੱਜ ਵੀ ਗੱਲ ਕੀਤੀ ਵਿਧਾਨ ਸਭਾ 'ਚ ਕਿ ਜੋ ਵਿਧਾਨ ਸਭਾ 'ਚੋਂ ਲੀਕ ਆ ਰਿਹਾ, ਮਤਲਬ ਸੀਐਮ ਸਾਹਿਬ ਬਲੈਕਆਊਟ ਹੀ ਆ ਮੀਡੀਆ ਦਾ। ਮੀਡੀਆ ਨੂੰ ਬਲੈਕਆਊਟ ਕਿਉਂ ਕੀਤਾ ਜਾ ਰਿਹਾ? What is there to hide? ਲੁਕਾਉਣ ਨੂੰ ਕੀ ਹੈ? ਫਿਰ ਗੱਲ ਉੱਥੇ ਹੀ ਜਾਂਦੀ ਹੈ, ਲੁਕਾਉਣ ਨੂੰ ਫਿਕਸਡ ਮੈਚ ਹੈ। ਜਿਹੜਾ ਕੈਪਟਨ ਮੋਦੀ ਭਰਾ ਭਰਾ, ਵੱਡਾ ਭਾਈ ਛੋਟਾ ਭਾਈ, ਉਹ ਫਿਕਸਡ ਮੈਚ ਹੈ ਜਿਹੜਾ ਉਹ ਚਾਹੁੰਦੇ ਨਹੀਂ ਤੁਹਾਡੇ ਸਾਹਮਣੇ ਆਵੇ। ਦੇਖੋ, ਪੰਜਾਬ ਦੇ ਲੋਕਾਂ ਦੀ ਬੜੀ ਸਪਸ਼ਟ ਮੰਗ ਸੀ ਕਿ ਇਹ ਕਾਲੇ ਕਾਨੂੰਨ ਰੱਦ ਹੋਣ, ਇਹ ਕਾਲੇ ਕਾਨੂੰਨ ਪੰਜਾਬ 'ਚ ਲਾਗੂ ਨਾ ਹੋਣ। ਕਾਰਪੋਰੇਟਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਦੇ ਪੰਜਾਬ ਖਿਲਾਫ ਹੈ। ਫੂਡ 'ਚ ਫੂਡ ਸਿਕਿਉਰਿਟੀ ਬੜਾ ਇੰਪੋਰਟੈਂਟ ਹਿੱਸਾ ਹੈ ਪੰਜਾਬ ਦਾ, ਦੇਸ਼ ਦਾ। ਪੀਡੀਐਸ ਸਿਸਟਮ ਨੂੰ ਕਿਸੇ ਤਰੀਕੇ ਦੀ ਕੋਈ ਆਂਚ ਨਾ ਆਵੇ, ਮਗਰ ਅਸਲੀ ਐਮਐਸਪੀ, ਐਮਐਸਪੀ ਤੇ ਖਰੀਦ ਔਰ ਐਮਐਸਪੀ, ਬਾਰ-ਬਾਰ ਧਿਆਨ ਨਾਲ ਸੁਣ ਲਿਓ ਜੀ, ਐਮਐਸਪੀ ਤੇ ਅਸ਼ੋਰਡ ਖਰੀਦ, ਸਾਰੀ ਐਮਐਸਪੀ ਤੇ ਫਸਲ ਚੁੱਕੀ ਜਾਵੇ, ਸਾਰੀਆਂ ਫਸਲਾਂ ਬਾਈ ਦੀਆਂ ਬਾਈ। ਇਹ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਖੇਤ ਮਜ਼ਦੂਰਾਂ ਦੀ ਮੰਗ ਹੈ ਔਰ ਪ੍ਰਾਈਵੇਟ ਮਾਰਕੀਟ ਦੇ ਉਹ ਖਿਲਾਫ ਨੇ। ਕੱਲ ਜਦੋਂ ਵਿਧਾਨ ਸਭਾ 'ਚ ਦਸ ਵਜੇ ਪੂਰੇ, ਦਸ ਵੱਜ ਕੇ ਪੰਜ ਮਿੰਟ ਤੇ ਲੈ ਲਓ, ਦਸ ਮਿੰਟ ਦੇ ਵਿੱਚ ਬਿੱਲ, ਪਹਿਲਾਂ ਤਾਂ ਰੈਜ਼ੋਲੂਸ਼ਨ ਪੇਸ਼ ਹੁੰਦਾ ਹੈ, ਫਿਰ ਬਿੱਲ ਆਉਂਦੇ ਆ। ਆਪੋਜੀਸ਼ਨ ਦੇ ਵਿਧਾਨਕਾਰਾਂ ਨੇ ਉੱਠ ਕੇ ਸਪੀਕਰ ਸਾਹਿਬ ਨੂੰ ਇਹ ਗੱਲ ਕਹੀ ਕਿ ਤੁਸੀਂ ਹੁਣੇ ਬਿੱਲ ਲੈ ਆਏ ਹੋ, ਸਾਨੂੰ ਪੜਨ ਦਾ ਟਾਈਮ ਤਾਂ ਦਿਓ, ਕਿਉਂਕਿ ਬਹਿਸ ਸ਼ੁਰੂ ਕਰਾਤੀ। ਤੁਸੀਂ ਸਪੀਕਰ ਸਾਹਿਬ ਦਾ ਪੱਖਪਾਤੀ ਰਵੱਈਆ ਵੇਖੋ, ਕਿਸ ਤਰ੍ਹਾਂ ਪੰਜਾਬ ਦੇ ਕਿਸਾਨੀ ਤੇ ਖੇਤ ਮਜ਼ਦੂਰਾਂ ਦੇ ਖੰਜਰ ਮਾਰੇ ਗਏ ਉਹਨਾਂ ਦੀ ਸੋਚ ਤੇ। ਕੀ ਕਹਿੰਦੇ ਕਿ ਤੁਸੀਂ ਐਂ ਕਰੋ, ਅਸੀਂ ਕਿਉਂ ਮੰਗਿਆ ਕਿ ਸੈਸ਼ਨ ਉਠਾ ਦਿਓ, ਅੱਧੇ ਘੰਟੇ ਬਾਅਦ, ਅੱਧੇ ਘੰਟੇ ਜਾਂ ਘੰਟੇ ਬਾਅਦ ਰੀਕਨਵੀਨ ਕਰ ਲਿਓ, ਅਸੀਂ ਤਸੱਲੀ ਕਰ ਲਈਏ। ਖਜ਼ਾਨਾ ਮੰਤਰੀ ਸਾਹਿਬ ਉੱਠਦੇ ਆ ਔਰ ਕਹਿੰਦੇ ਆ ਜੀ ਰੀਕਨਵੀਨ ਕਰਨ ਦੀ ਕੋਈ ਲੋੜ ਨਹੀਂ, ਪੰਤਾਲੀ ਮਿੰਟ ਬਹਿਸ ਪਹਿਲਾਂ ਕਾਂਗਰਸ ਕਰ ਲੈਂਦੀ ਹੈ, ਇਹ ਫੇਰ ਬੋਲਣ। ਜਦੋਂ ਬਹਿਸ ਸ਼ੁਰੂ ਹੋ ਗਈ ਤੇ ਅਸੀਂ ਬਹਿਸ ਤੋਂ ਬਾਹਰ ਜਾ ਸਕਦੇ ਕਿ ਅਸੀਂ ਬਹਿਸ ਤੇ ਸੁਣਨਾ ਨਹੀਂ ਕਿ ਰੂਲਿੰਗ ਪਾਰਟੀ ਕੀ ਪੱਖ ਰੱਖ ਰਹੀ ਹੈ, ਮਗਰ ਇੱਕ ਅੰਦਰ ਮਾਹੌਲ ਬਣਾਤਾ ਗਿਆ ਕਿ ਇਹਨਾਂ ਨੂੰ ਨਾ ਦੇਖਣ ਦਾ, ਨਾ ਸੋਚਣ ਦਾ, ਨਾ ਕੰਸਲਟ ਕਰਨ ਦਾ ਟਾਈਮ ਮਿਲੇ ਹੀ ਨਾ। ਚਲੋ, ਜੋ ਹਾਲਾਤ ਅੰਦਰ ਬਣੇ ਸੀ, ਕਿਉਂਕਿ ਜਦ ਤੁਸੀਂ ਵਾਰ ਟਾਈਮ ਸਿਚੁਏਸ਼ਨ ਹੋਵੇ, ਉਹਦੇ 'ਚ ਜੋ ਹਾਲਾਤ ਬਣ ਜਾਂਦੇ ਆ, ਫਿਰ ਬੰਦਾ ਜਿਹੜੇ ਕੁਝ ਉਹਦੇ ਕੋਲ ਔਜ਼ਾਰ ਨੇ ਜਾਂ ਜਿਹੜੇ ਕੁਝ ਵੀ ਉਹਦੇ ਕੋਲ ਵੈਪਨਰੀ ਆ, ਉਹਨੇ ਉਹਦੇ ਹਿਸਾਬ ਨਾਲ ਹੀ ਲੜਨਾ। ਵੇਖੋ, ਇੱਕ ਮੈਸੇਜ ਬੜਾ ਜ਼ਰੂਰੀ ਸੀ ਜਿਹੜੀ ਸਾਰੀ ਆਪੋਜੀਸ਼ਨ ਨੇ ਔਰ ਅਸੀਂ ਸਮਝਦੇ, ਅਸੀਂ ਸਾਰੇ ਵਿਧਾਨਕਾਰਾਂ ਨੇ ਮਨ ਬਣਾਇਆ ਸੀਗਾ ਕਿ ਜੇ ਤਾਂ ਇਹ ਦਿੱਲੀ ਦੀ ਗੱਲ, ਦਿੱਲੀ ਦੇ ਕਾਲੇ ਕਾਨੂੰਨਾਂ ਦੇ ਅਸੀਂ ਖਿਲਾਫ ਹਾਂ, ਰੈਜ਼ੋਲੂਸ਼ਨ ਵੀ ਹੋਈ ਸੀ ਕਿ ਇਹ ਰੱਦ ਹੋਵੇ। ਅਸੀਂ ਕਿਹਾ ਰੈਜ਼ੋਲੂਸ਼ਨ ਦੀ ਅਸੀਂ ਸਪੋਰਟ ਵੀ ਕਰਦੇ ਹਾਂ, ਮਗਰ ਪਿਛਲੀ ਵਾਰੀ ਵਾਂਗੂ ਨਾ ਹੋਵੇ ਕਿ ਰੈਜ਼ੋਲੂਸ਼ਨ ਇੱਥੇ ਦੱਬ ਕੇ ਰੱਖ ਦਿਓ, ਭੇਜ ਦਿਓ ਐਤਕੀ, ਕਿਉਂਕਿ ਪਿਛਲੀ ਵਾਰੀ ਵੀ ਰੌਲਾ ਪਿਆ ਸੀ ਕਿ ਉਤੋਂ ਮੋਦੀ ਸਾਹਿਬ ਨੇ ਇਸ਼ਾਰਾ ਕਰਤਾ, ਰੈਜ਼ੋਲੂਸ਼ਨ ਤਾਂ ਇੱਥੇ ਦੱਬ ਛੱਡਿਆ। ਮਗਰ ਜਿਹੜੇ ਬਿੱਲ ਲਿਆਏ ਹੋ, ਇਹਨਾਂ ਬਿੱਲਾਂ 'ਚ ਤਬਦੀਲੀ ਦੀ ਲੋੜ ਆ। I just want you to see one video, ਕਿਉਂਕਿ ਇਹ ਕੈਪਟਨ ਅਮਰਿੰਦਰ ਸਿੰਘ ਦੇ ਬੋਲੇ, ਔਰ ਇਹ ਗੱਲ ਮੈਂ ਚਾਹੂੰਗਾ ਅੱਜ ਸਪੀਕਰ ਸਾਹਿਬ ਨੂੰ ਕਿ ਜੋ ਜੋ ਐਮਐਲਏ ਉੱਥੇ ਜੋ ਕੁਝ ਬੋਲਿਆ, ਉਸ ਨੂੰ ਕਾਈਂਡਲੀ ਜਨਤਕ ਕਰੋ। Don't keep people in the dark. ਕੱਲ ਤਾਂ ਸਾਨੂੰ ਬੜੇ ਪਿਆਰ ਨਾਲ ਘੇਰ ਘੇਰ ਕੇ ਕਹਿੰਦੇ ਆ ਜਾਓ ਗਵਰਨਰ ਸਾਹਿਬ ਦੇ, ਆ ਜਾਓ ਗਵਰਨਰ ਸਾਹਿਬ ਦੇ, ਮਗਰ ਜਿਹੜੇ ਇੰਪੋਰਟੈਂਟ ਗੱਲਾਂ ਵਿੱਚ ਉਠਾਈਆਂ ਗਈਆਂ, ਉਹ ਵੀ ਸਾਹਮਣੇ ਆਓ। ਇਹ ਕੀ ਕਿਹਾ ਸੀ ਸੀਐਮ ਸਾਹਿਬ ਨੇ?
ਅਗਰ ਵਿਧਾਨ ਸਭਾ ਕੁਝ ਪਾਸ ਵੀ ਕਰ ਦੇਗੀ, it Can't help. S Y L ਵਾਲਾ ਦੂਸਰਾ ਜਿਹੜਾ ਅਸੀਂ ਬਿੱਲ ਲਿਆਏ ਸੀ ਔਨ the termination.
ਉੱਚੀ ਕਰਕੇ ਲਾ ਲਓ।
Vidhan Sabha ਕੀ ਕਰ ਸਕਦੀ ਹੈ? ਦੇਖੋ, ਇਹ ਪਾਰਲੀਮੈਂਟਰੀ ਐਕਟ ਹੈ। ਅਗਰ ਵਿਧਾਨ ਸਭਾ ਕੁਝ ਪਾਸ ਵੀ ਕਰ ਦੇਗੀ, it Can't help. S Y L ਵਾਲਾ ਦੂਸਰਾ ਇਸ਼ੂ ਜਿਹੜਾ ਅਸੀਂ ਬਿੱਲ ਲਿਆਏ ਸੀ on the termination of Agreements Act, that was not enacted.
ਇਹ ਤੁਹਾਨੂੰ ਮੈਂ page ਭੇਜ ਮੈਂ ਤੁਹਾਨੂੰ ਭੇਜ ਦੇਣਾ, ਮੈਂ ਪੜ੍ਹ ਦੇਣਾ। ਖਟਕੜ ਕਲਾਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਧਰਤੀ ਤੇ ਨਤਮਸਤਕ ਹੁੰਦੇ ਹੋਏ ਪੱਤਰਕਾਰ ਦੇ ਸਵਾਲ ਦੇ ਜਵਾਬ 'ਚ, inverted commas, and I quote, ਕੈਪਟਨ ਅਮਰਿੰਦਰ ਸਿੰਘ ਨੂੰ ਮੈਂ ਕੋਟ ਕਰ ਰਿਹਾ, ਵਿਧਾਨ ਸਭਾ ਕੀ ਕਰ ਸਕਦੀ ਹੈ? ਦੇਖੋ, ਇਹ ਪਾਰਲੀਮੈਂਟਰੀ ਐਕਟ ਹੈ, ਅਗਰ ਵਿਧਾਨ ਸਭਾ ਕੁਝ ਪਾਸ ਵੀ ਕਰ ਦੇਵੇ, it can't help even if Vidhan Sabha passes something unanimously. Akali ਵੀ ਰਲ ਜਾਣ, it can't help. Assembly ਦਾ ਕੋਈ act can not override a parliamentary act. ਫਿਰ ਗੱਲ ਤਾਂ ਫੇਰ ਆ ਗਈ ਉਹੀ ਕਿ ਜਦ ਕੈਪਟਨ ਸਾਹਿਬ ਤੁਹਾਨੂੰ ਵੀ ਪਤਾ ਸੀ ਕਿ ਵਿਧਾਨ ਸਭਾ ਕੁਝ ਨਹੀਂ ਕਰ ਸਕਦੀ, ਤੇ ਵਿਧਾਨ ਸਭਾ 'ਚ ਜਿੱਥੇ ਕੁਝ ਕਰ ਸਕਦੀ ਸੀ ਉਹ ਐਕਟ ਤਾਂ ਤੁਸੀਂ ਲਿਆਏ ਨਹੀਂ, ਜਿੱਥੇ ਵਿਧਾਨ ਸਭਾ ਕੁਝ ਨਹੀਂ ਕਰ ਸਕਦੀ ਸੀ ਉਹ ਐਕਟ ਲਿਆਏ, ਫਿਰ ਫਿਕਸਡ ਮੈਚ ਆ ਗਿਆ ਨਾਲ। ਔਰ ਮੈਂ ਇਹ ਗੱਲ ਤੇ ਅੱਗੇ ਦੱਸ ਦਿਆਂ, ਦੋ ਸੌ ਚੁਰੰਜਾ ਦੋ ਤਹਿਤ ਇਹ ਆਪ ਦਾ ਲਿਆਏ ਆ ਕੱਲ, ਜਿਹੜੇ ਕਾਲੇ ਕਾਨੂੰਨਾਂ ਤੇ ਇਹਨਾਂ ਨੇ ਆਪ ਦੀ ਅਮੈਂਡਮੈਂਟਸ ਮੂਵ ਕੀਤੀਆਂ ਨੇ। ਹੁਣ ਮੈਂ ਤੁਹਾਨੂੰ ਨਾ ਇੱਕ ਕਲੀਅਰ ਗੱਲ ਸਮਝਾ ਦਿਆਂ ਕਿ ਇੱਕ ਤਾਂ ਹੁੰਦੀ ਹੈ ਸਟੇਟ ਲਿਸਟ, ਐਗਰੀਕਲਚਰ ਸੀ ਸਟੇਟ ਲਿਸਟ 'ਚ, ਜੇ ਇਹ ਕਰਦੇ ਪੰਜਾਬ ਨੂੰ ਮੰਡੀ ਐਲਾਨ ਦਿੰਦੇ ਤੇ ਫਿਰ ਉਹਦੇ 'ਚ ਪ੍ਰੈਜ਼ੀਡੈਂਟ ਦੀ ਮਨਜ਼ੂਰੀ ਦੀ ਲੋੜ ਨਹੀਂ ਸੀ, ਉਹ ਪੰਜਾਬ ਦੇ ਸਟੇਟਾਂ ਦੇ ਅਧਿਕਾਰ ਥੱਲੇ ਆ। ਦੋ ਉੱਨੀ ਸੌ ਇਕਾਹਠ ਦਾ ਐਕਟ, ਏਪੀਐਮਸੀ ਐਕਟ, ਇੱਕ ਵਾਰੀ ਨਹੀਂ ਕਈ ਵਾਰੀ ਕੋਰਟਾਂ 'ਚ ਫੈਸਲਾ ਹੋ ਗਿਆ ਹੈ, ਲੈਜਿਸਲੇਟ ਹੋ ਚੁੱਕਿਆ ਹੈ ਕਿ ਤੁਸੀਂ ਐਗਰੀਕਲਚਰ ਸਟੇਟ ਸਬਜੈਕਟ ਹੈ, ਇਹਦੇ ਤੇ ਫੈਸਲਾ ਕਰ ਦਿਓ। ਔਰ ਇਹ ਮੰਗ ਸਾਡਾ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਇਹਨਾਂ ਨੇ ਮਨਜ਼ੂਰ ਨਹੀਂ ਕੀਤਾ, ਉਹ ਇਹੀ ਸੀ ਕਿ ਜਦ ਸਾਰਾ ਪੰਜਾਬ ਮੰਡੀ ਐਲਾਨਿਆ ਜਾਊ ਤੇ ਫਿਰ ਕੋਈ ਰੈਜ਼ੀਡਿਊਲ ਜਗ੍ਹਾ ਤਾਂ ਰਹਿ ਨਹੀਂ ਗਈ, ਕੋਈ ਹੋਰ ਜਗ੍ਹਾ ਰਹਿ ਹੀ ਨਹੀਂ ਗਈ, ਤੇ ਫਿਰ ਟ੍ਰੇਡ ਵਾਸਤੇ ਫਿਰ ਸਭ ਨੂੰ ਏਪੀਐਮਸੀ ਮੰਡੀ ਤਹਿਤ ਆਉਣਾ ਪੈਣਾ ਤੇ ਮਸਲਾ ਮੁੱਕ ਜਾਣਾ ਸੀ। ਉਹਦੀ ਮਨਜ਼ੂਰੀ ਕਿਹਦੀ ਸੀ? ਪੰਜਾਬ ਵਿਧਾਨ ਸਭਾ ਦੀ, ਪੰਜਾਬ ਸਟੇਟ ਦੀ। ਮਗਰ ਉਹ ਕੰਮ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਦਿੱਲੀ ਖੁਸ਼ ਕਰਨਾ ਸੀ, ਦਿੱਲੀ ਦੇ ਨਾਲ ਰਲ ਕੇ ਖੇਡਣਾ ਸੀਗਾ। ਜੋ ਪੰਜਾਬ 'ਚ ਕੱਲਾ ਭੰਬਲ ਪੂਸਾ ਪਾ ਕੇ ਲੱਡੂ ਕਾਹਦੇ ਵੰਡੇ ਕੱਲ, ਮੈਨੂੰ ਇਹ ਨਹੀਂ ਸਮਝ ਆ ਰਹੀ। ਅਸੀਂ ਕੰਡੈਮ ਕਰਦੇ ਹਾਂ, ਕਿਸਾਨੀ ਤਾਂ ਉੱਥੇ ਦੀ ਉੱਥੇ ਖੜੀ ਆ। ਵੀ ਆਰ ਅਸੀਂ ਜ਼ੀਰੋ ਤੇ ਸੀ, ਜ਼ੀਰੋ ਤੇ ਹੀ ਖਲੋਤੇ। ਔਰ ਮੈਂ ਇਹ ਗੱਲ ਵਿਧਾਨ ਸਭਾ 'ਚ ਕਹੀ, ਮੈਂ ਕਿਹਾ ਕੈਪਟਨ ਸਾਹਿਬ ਇੱਥੇ ਜਿੰਨਾ ਮਰਜ਼ੀ ਮਾਹੌਲ ਬਣਾ ਲਓ, ਤੁਹਾਡੇ ਅੱਸੀ ਦੇ ਅੱਸੀ ਐਮਐਲਏ ਇੱਥੇ ਤੁਹਾਨੂੰ ਜੋ ਮਰਜ਼ੀ ਕਹੀ ਜਾਣ, ਲੋਕਾਂ ਨੇ ਸਾਨੂੰ ਸਵਾਲ ਕਰਨਾ। ਔਰ I want this speaker ਸਾਹਿਬ ਨੂੰ ਕਿ ਮੇਰੇ ਉਹ ਲਫ਼ਜ਼ ਬਾਹਰ ਕੱਢ ਕੇ ਲਿਆਉਣ ਕਿ ਮੈਂ ਕਿਹਾ ਕੀ ਸੀ। ਮੈਂ ਕਿਹਾ ਤੁਸੀਂ ਹਾਊਸ 'ਚ ਬੋਲਦੇ ਵੀ ਕਹਿ ਰਹੇ ਹੋ ਕਿ ਅਸੀਂ ਐਕਟ ਤਾਂ ਲੈ ਆਏ ਆ, ਮਗਰ ਇਹਦੇ ਲਈ ਮਨਜ਼ੂਰੀ ਗਵਰਨਰ ਤੇ ਤੇ ਰਾਸ਼ਟਰਪਤੀ ਦੀ ਚਾਹੀਦੀ। ਰਾਸ਼ਟਰਪਤੀ ਸਾਹਿਬ ਕਿਵੇਂ ਦੇ ਦੇਣਗੇ ਜੀ ਇਹਦੀ ਮਨਜ਼ੂਰੀ, ਮੈਨੂੰ ਇਹ ਸਮਝਾ ਦਿਓ। ਜੇ ਆਲਰੇਡੀ ਉਹ ਤਿੰਨ ਬਿੱਲਾਂ ਦੀ ਮਨਜ਼ੂਰੀ ਦੇ ਚੁੱਕੇ ਆ ਪਾਰਲੀਮੈਂਟ ਦੀ, ਉਹਨਾਂ ਨੇ ਦੇਣੀ ਨਹੀਂ। ਔਰ ਇਹ ਦੋ ਸੌ ਚੁਰੰਜਾ, ਮੇਰਾ ਕਹਿਣ ਦਾ ਭਾਵ ਕਿ ਤੁਸੀਂ ਸਟੇਟ ਸਬਜੈਕਟ ਜਿਹੜਾ ਐਂਟਰੀ ਐਗਰੀਕਲਚਰ ਹੈ, ਚੌਦਾਂ ਨੰਬਰ ਸਟੇਟ ਲਿਸਟ 'ਚ ਸੀ, ਉਹ ਤਾਂ ਲਿਆਏ ਨਹੀਂ ਐਕਟ, ਲੈ ਆਏ ਤੁਸੀਂ ਕੰਕਰੈਂਟ ਲਿਸਟ। ਔਰ ਕੰਕਰੈਂਟ ਲਿਸਟ ਉੱਤੇ ਅੱਜ ਇੱਕ ਅਖਬਾਰ ਨੇ ਲਿਖਿਆ ਵੀ ਹੈ, ਬੜਾ ਸਪਸ਼ਟ ਹੈ, ਵਾਈ, ਮੈਂ ਪੜ੍ਹ ਦਿਆਂ ਤੁਹਾਨੂੰ, "Why invoking Article two fifty-four two is a bad option. Where a law made by the legislature of a state with respect to one of the matters enumerated in the concurrent list contains any provision repugnant to the provisions of an earlier law made by Parliament or an existing law with respect to that matter, then the law so made by the legislature of such state shall, if it has been reserved for the consideration of the President and has received his assent, prevail in that state." ਬੜਾ ਕਲੀਅਰ ਕਿ ਜੇ ਪ੍ਰੈਜ਼ੀਡੈਂਟ ਦਊ ਅਸੈਂਟ ਫੇਰ ਹੈ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ, ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ ਧੋਖਾ ਕਰਨਾ, ਧਰੋਹ ਕਰਨਾ ਔਰ ਆਪਦਾ ਫਿਕਸਡ ਮੈਚ ਖੇਡਣਾ। ਕੈਪਟਨ ਅਮਰਿੰਦਰ ਸਿੰਘ ਨੇ is only fooling the people of Punjab. ਜਿਵੇਂ ਇਹਨਾਂ ਨੇ, ਮੈਂ ਬਾਹਲੀ ਗੱਲ 'ਚ ਨਹੀਂ ਜਾਊਂਗਾ, ਜਿਵੇਂ ਪਾਣੀਆਂ ਦੇ ਮੁੱਦੇ ਤੇ ਕੀਤਾ ਸੀ। ਕੋਈ ਅਸਰ ਅੱਜ ਤੱਕ ਤੁਸੀਂ ਵੇਖਿਆ ਪਾਣੀਆਂ ਤੇ? ਜ਼ੀਰੋ। ਅੱਜ ਸੋਲਾਂ ਸਾਲ ਹੋ ਗਏ, ਹਲੇ ਵੀ ਅਸੀਂ ਉਹ ਕੰਮ ਲੜ ਰਹੇ ਹਾਂ। ਇਹ ਕੰਮ ਵੀ ਇਹਨਾਂ ਨੇ ਇਸ ਲਈ ਇਸ ਪਾਸੇ ਪਾਇਆ ਕਿ ਮੈਂ ਦਿੱਲੀ ਨੂੰ ਖੁਸ਼ ਕਰ ਦਿਆਂ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਦਿਆਂ ਔਰ ਦਿੱਲੀ ਨਾਲ ਰਲ ਕੇ ਇਹ ਫਿਕਸਡ ਮੈਚ ਖੇਲ ਕੇ ਗੁੰਮਰਾਹ ਕਰਨ ਦੀ ਕੱਲੀ ਸਾਜ਼ਿਸ਼ ਚਲੀ ਗਈ ਹੈ, ਕੋਸ਼ਿਸ਼ ਕੀਤੀ ਗਈ ਹੈ। ਮੈਂ ਅਸੀਂ ਸਾਰਿਆਂ ਨੇ ਇਹ ਗੱਲ ਉੱਥੇ ਵੀ ਇਹ ਰੱਖੀ ਸੀ ਔਰ ਜਿਹੜੀ ਗੱਲ ਤੁਹਾਨੂੰ ਪਹਿਲਾਂ ਵੀ ਕੀਤੀ ਹੈ ਕਿ ਜਿਹੜੇ ਐਮਐਸਪੀ ਦੀ ਗੱਲ, ਵੇਖੋ, ਕੱਲ ਐਮਐਸਪੀ ਦੀ ਗੱਲ ਇੱਕ ਵਾਰੀ ਨਹੀਂ, ਕਈ ਵਾਰੀ ਉੱਠੀ ਕਿ ਸੀਐਮ ਸਾਹਿਬ, ਲੋਕਾਂ ਦੇ ਮੁੱਦੇ ਕੀ ਆ। ਨਾ ਤਾਂ ਤੁਸੀਂ ਐਡਰੈਸ ਕੀਤਾ ਪ੍ਰਾਈਵੇਟ ਮੰਡੀ ਦਾ ਕੰਮ, ਉਹ ਵੀ ਤੁਸੀਂ ਗੋਲਮੋਲ ਕਰ ਗਏ, ਨਾ ਤੁਸੀਂ ਐਡਰੈਸ ਕੀਤੀ ਐਮਐਸਪੀ ਦੀ ਗੱਲ। ਲਿਖ ਕੇ ਭੇਜਤਾ ਉੱਥੇ ਕਿ ਐਮਐਸਪੀ ਦੇ ਦਿਓ। ਕਿਹਦੇ ਤੇ? ਕਣਕ ਤੇ ਝੋਨੇ ਤੇ ਤਾਂ ਅੱਗੇ ਆ ਰਹੀ ਹੈ, ਤੇ ਜਿਹੜੀ ਆ ਕਾਟਨ ਰੁਲਦੀ ਆ, ਜਿਹਦਾ ਸਤਵੰਜਾ ਸੌ ਰੇਟ ਹੈ ਤੇ ਵਿਕ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਤੇ ਰਹੇ, ਉਹਦਾ ਜ਼ਿਕਰ ਹੀ ਕੋਈ ਨਹੀਂ। ਇੱਕ ਵਾਰੀ ਨਹੀਂ, ਦਸਾਂ ਵਾਰੀ ਇਹ ਗੱਲ ਅੰਦਰ ਰੇਜ਼ ਹੋਈ, ਕੋਈ ਗੱਲ ਨਹੀਂ ਸੁਣੀ। ਅਠਾਰਾਂ ਸੌ ਮੱਕੀ ਤੇ ਐਮਐਸਪੀ ਹੈ, ਵਿਕ ਕਿੰਨੇ ਨੂੰ ਰਹੀ ਆ? ਅੱਠ ਸੌ ਨੂੰ, ਹਜ਼ਾਰ ਨੂੰ। ਅਸੀਂ ਇਹ ਗੱਲ ਕਹੀ ਕਿ ਜਦ ਤੁਸੀਂ ਦੋ ਫਸਲਾਂ ਦੀ ਐਮਐਸਪੀ ਦੀ ਗੱਲ ਕਰਤੀ ਹੈ ਤੇ ਤੁਸੀਂ ਬਾਈਆਂ ਦੀ ਕਿਉਂ ਨਹੀਂ ਕਰਦੇ?
ਬਿਲਕੁਲ ਕੋਈ ਜਵਾਬ ਨਹੀਂ। ਔਰ ਫਿਰ ਅਸੀਂ ਤੀਜੀ ਗੱਲ ਇਹ ਕਹੀ, ਦੇਖੋ ਸਟੇਟਸ ਤਾਂ ਸਰਕਾਰਾਂ ਤਾਂ ਦੋ ਹੀ ਨੇ ਨਾ। ਜੇ ਤੁਹਾਡੇ ਨਾਲ ਸੈਂਟਰ ਸਰਕਾਰ ਧੋਖਾ ਕਰ ਰਹੀ ਹੈ, ਪੰਜਾਬੀ ਇਹ ਮਹਿਸੂਸ ਕਰ ਰਹੇ ਕਿ ਸੈਂਟਰ ਸਰਕਾਰ ਕਾਲੇ ਕਾਨੂੰਨ ਲੈ ਆਈ ਹੈ, ਸਾਡੇ ਉਲਟ ਨੇ, ਫਿਰ ਦੂਜੀ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਣੀ ਸੀ? ਸਟੇਟ ਸਬਜੈਕਟ ਸੀ ਐਗਰੀਕਲਚਰ, ਉਹ ਤੋਂ ਵੀ ਭੱਜ ਗਏ। ਐਮਐਸਪੀ ਦੀ ਅਸ਼ੋਰੈਂਸ ਦੀ ਗੱਲ ਸੀ, ਉਸ ਤੋਂ ਵੀ ਭੱਜ ਗਏ। ਜੇ ਹਰਿਆਣੇ 'ਚ ਕਈ ਫਸਲਾਂ ਨੇ, ਜੇ ਇੱਥੇ ਐਮਐਸਪੀ ਤੋਂ ਘੱਟ ਜੇ ਮੱਕੀ ਦੀ ਵੀ ਖਰੀਦ ਹੈ, ਹੋਰ ਬਾਕੀ ਪੈਸੇ ਹਰਿਆਣਾ ਸਟੇਟ ਦੇ ਰਿਹਾ, ਕਿਉਂ ਨਹੀਂ ਕੈਪਟਨ ਅਮਰਿੰਦਰ ਸਿੰਘ ਨੇ ਜ਼ਿੰਮੇਵਾਰੀ ਚੁੱਕੀ? ਕਿਉਂ? ਕਿਉਂਕਿ ਸਿਰਫ ਇੱਕੋ ਇੱਕ ਮਕਸਦ ਸੀ ਕਿ ਲੋਕਾਂ ਨੂੰ ਇਹ ਭੰਬਲ ਭੂਸਾ ਪਾ ਦਿਓ, ਲੱਡੂ ਵੰਡ ਤੇ। ਲੱਡੂ ਕਾਹਦੇ ਵੰਡੇ ਆ? ਕਿ ਮੋਦੀ ਦੀ ਜਿੱਤ ਕਰਾਤੀ ਤੁਸੀਂ ਇੱਥੇ, ਕਾਲੇ ਕਾਨੂੰਨ ਲਾਗੂ ਕਰਾਤੇ, ਇਸ ਗੱਲ ਦੇ ਲੱਡੂ ਵੰਡੇ। ਕਦੇ ਗਵਰਨਰ ਸਾਹਿਬ ਨੇ ਇਹਨੂੰ ਮਨਜ਼ੂਰੀ ਦੇ ਦੇਣੀ, ਤੁਸੀਂ ਰਾਸ਼ਟਰਪਤੀ ਤਾਂ ਬੜੀ ਦੂਰ ਦੀ ਗੱਲ ਹੈ, ਗਵਰਨਰ ਸਾਹਿਬ ਨੇ ਮਨਜ਼ੂਰੀ ਨਹੀਂ ਦੇਣੀ ਇਸ ਨੂੰ।
ਨਾਲੇ ਪੰਜਾਬ 'ਚ ਤਾਂ ਲਾਗੂ
ਮਗਰ ਪੰਜਾਬ 'ਚ ਮਤਲਬ ਕਿ ਜਿੱਥੇ ਅਸੀਂ ਖਲੋਤੇ ਉੱਥੇ ਹੀ ਖਲੋਤੇ ਰਹੇ ਕਿ ਦਿੱਲੀ ਦੇ ਕਾਨੂੰਨ, ਕਾਲੇ ਕਾਨੂੰਨ ਲਾਗੂ ਰਹਿਣਗੇ। ਅਸਲੀਅਤ ਇਹੀ ਹੈ। There is no change on ground situation. ਆਪਾਂ ਜੋ ਕੁਝ ਕੀਤਾ, ਕੱਲਾ ਕੈਪਟਨ ਅਮਰਿੰਦਰ ਸਿੰਘ ਨੇ ਮੋਦੀ ਸਾਹਿਬ ਨੂੰ ਖੁਸ਼ ਕਰਨ ਲਈ ਕੀਤਾ, ਹੋਰ ਕੱਖ ਨਹੀਂ ਕੀਤਾ। ਔਰ ਮੈਂ ਫਿਕਸਡ ਮੈਚ ਥੋੜੀ ਜੀ ਗੱਲ ਤੁਹਾਨੂੰ ਹੋਰ ਦੱਸ ਦਿਆਂ, ਇਹਨਾਂ ਨੇ ਬੜੀ ਗੱਲਾਂ ਕੀਤੀਆਂ, ਤੁਹਾਨੂੰ ਇਹ ਰਿਕਾਰਡ ਦੀ ਗੱਲ ਹੈ, ਚਲੋ ਇਹ ਤਾਂ ਨਹੀਂ ਮੈਂ ਕਹਿੰਦਾ, ਤੁਹਾਨੂੰ ਮੈਂ ਪੜ੍ਹਾ ਦਿੰਦਾ, ਪੇਜ ਇਹ ਹੈ
ਦੋ ਹਜ਼ਾਰ ਪੰਜ ਛੇ ਵਾਲੇ ਵੀ ਵਿਡਰਾਲ ਕਰਨ ਜੀ, ਦੋ ਪੁਆਇੰਟ ਰਹਿ ਗਏ।
ਆ। ਸੱਚ ਜਿਹੜਾ ਇੱਕ ਪੁਆਇੰਟ ਸੀ, ਕੱਲ ਅਸੀਂ ਇਹ ਵੀ ਰੇਜ਼ ਕੀਤਾ ਕਿ ਜੇ ਤੁਸੀਂ ਪ੍ਰਾਈਵੇਟਾਈਜੇਸ਼ਨ ਦੇ ਜੇ ਖਿਲਾਫ ਹੋ ਤੇ ਪੰਜ ਛੇ 'ਚ ਸਭ ਤੋਂ ਪਹਿਲਾਂ ਪ੍ਰਾਈਵੇਟ ਮੰਡੀਆਂ ਪੰਜਾਬ 'ਚ ਬਣ ਸਕਦੀਆਂ, ਇਸ ਗੱਲ ਦਾ ਕਾਨੂੰਨ ਕੈਪਟਨ ਅਮਰਿੰਦਰ ਸਿੰਘ ਲੈ ਕੇ ਆਏ ਸੀ। ਪੰਜ ਛੇ ਰੱਦ ਕਰੋ, ਨਹੀਂ ਕੀਤਾ। ਅਸੀਂ ਕਿਹਾ ਤੁਸੀਂ ਉਸ ਤੋਂ ਬਾਅਦ ਆ ਸਤਾਰਾਂ ਦੇ ਲੈ ਕੇ ਆਏ, ਉਹਦੇ 'ਚ ਵੀ ਇਹੀ ਕੁਛ ਹੈ ਕਿ ਤੁਸੀਂ ਮੰਡੀਆਂ ਰੱਦ ਕਰੋ, ਉਹ ਵੀ ਨਹੀਂ ਕੀਤਾ। ਆ ਇਹਨਾਂ ਦਾ ਚੋਣ ਮੈਨੀਫੈਸਟੋ ਹੈ ਆ ਕਾਂਗਰਸ ਵਾਲਾ ਜਿਹੜਾ ਉੱਨੀ ਵਾਲਾ, ਔਰ ਇੱਕ ਵਾਰੀ ਨਹੀਂ ਕਈ ਵਾਰੀ ਤੁਸੀਂ ਵੇਖ ਤਾਂ ਲਿਆ, but just for your record, ਇਹਦੇ 'ਚ ਐਗਰੀਕਲਚਰ ਸਬਜੈਕਟ ਤੇ ਗਿਆਰਾਂ ਨੰਬਰ ਤੇ ਹੈ, Congress will repeal the Agriculture Produce Market Committees Act and make trade and agriculture in trade and agriculture produce, including export imports of interstate trade, free from all restriction. ਇਹ ਸਪਸ਼ਟ ਲਿਖਿਆ। ਔਰ ਇਹੀ ਕਾਰਨ ਹੈ ਕਿ ਵੇਅਰ ਵਰ ਰਾਹੁਲ ਗਾਂਧੀ ਪਾਰਲੀਮੈਂਟ 'ਚ? ਰਾਹੁਲ ਗਾਂਧੀ ਇਹ ਕਾਲੇ ਕਾਨੂੰਨ ਜਿਸ ਦਿਨ ਇੰਟਰੋਡਿਊਸ ਹੁੰਦੇ, ਨਾ ਤਾਂ ਕਾਂਗਰਸ ਉੱਥੇ ਵਿਪ ਜਾਰੀ ਕਰਦੀ ਹੈ। ਮੈਂ ਫਿਕਸਡ ਮੈਚ ਤੇ ਆ ਰਿਹਾ ਹੁਣ, ਰਲੀ ਮਿਲੀ ਭੁਗਤ ਤੇ ਕਿੱਥੋਂ ਸ਼ੁਰੂ ਹੁੰਦੀ ਹੈ? ਇਹ ਇਕੱਲਾ ਅੱਜ ਦੀ ਸ਼ੁਰੂ ਨਹੀਂ, ਦਿੱਲੀ 'ਚ।
ਐਨਡੀਏ ਤੋਂ ਬਾਅਦ ਜਾਂ ਬੀਜੇਪੀ ਤੋਂ ਬਾਅਦ ਸਭ ਤੋਂ ਵੱਡੀ ਗਿਣਤੀ ਕਿਹਦੀ ਹੈ? ਕਾਂਗਰਸ ਦੀ। ਲੋਕ ਸਭਾ 'ਚ ਇਹਨਾਂ ਨੇ ਕੀ ਕੀਤਾ? Not oppose, walk out. Walk out ਦਾ ਮਤਲਬ ਫ੍ਰੀ ਪੈਸੇਜ ਦਿਓ ਸਰਕਾਰ ਨੂੰ ਕਿ ਬਿੱਲ ਪਾਸ ਕਰਾ ਲੈਣ। ਫਿਰ ਰਾਜ ਸਭਾ 'ਚ ਕੀ ਹੋਇਆ? ਐਨਡੀਏ ਦੇ ਕੋਲ ਇੱਕ ਸੌ ਬਾਈ ਬੰਦੇ ਨੇ ਟੋਟਲ,
ਇੱਕ ਸੌ ਬਾਰਾਂ ਜੀ।
ਇੱਕ ਸੌ ਬਾਰਾਂ, ਇਹਨਾਂ ਕੋਲ ਇੱਕ ਸੌ ਤੀਹ ਜਾਂ ਇੱਕ ਸੌ ਚਾਲੀ ਨੇ, ਔਰ ਲਾਰਜੈਸਟ ਪਾਰਟੀ ਬੀਜੇਪੀ ਤੋਂ ਬਾਅਦ ਕਾਂਗਰਸ ਹੈ।
ਉਹਨਾਂ ਕੋਲ ਇੱਕ ਸੌ ਤੀਹ।
ਨਾ ਤਾਂ ਰਾਜ ਸਭਾ 'ਚ ਕੋਈ ਪ੍ਰਾਈਵੇਟ ਮੈਂਬਰ ਬਿੱਲ ਕਾਂਗਰਸ ਲਿਆਈ, ਹਾਂ ਲਿਆਏ ਤੇ ਇੱਕ ਸੀਪੀਆਈ ਵਾਲੇ ਲਿਆਏ ਤੇ ਜਾਂ ਡੀਐਮਕੇ ਵਾਲੇ ਲਿਆਏ, ਜਿਨ੍ਹਾਂ ਨੇ ਰੌਲਾ ਵੀ ਪਾਇਆ, ਦੋਵਾਂ ਦੀ ਖਬਰ ਵੀ ਲੱਗੀ ਹੈ ਕਿ ਉਹ ਆਪਦੀ ਕੁਰਸੀ ਤੇ ਖੜੇ ਆ, ਉਹਨਾਂ ਦੀ ਵੀਡੀਓ ਵੀ ਆ ਰਹੀ ਹੈ। ਮਗਰ ਕਿੱਥੇ ਸੀ? ਤੁਹਾਨੂੰ ਪਤਾ ਕਿੰਨੇ ਬੰਦੇ ਐਬਸੈਂਟ ਸੀ ਕਾਂਗਰਸ ਦੇ ਉਸ ਦਿਨ? ਤੇਰਾਂ ਐਮਪੀ ਰਾਜ ਸਭਾ ਚੋਂ ਚਾਲੀਆਂ ਚੋਂ ਕਾਂਗਰਸ ਦੇ ਆਪ ਦੇ ਐਬਸੈਂਟ ਸੀ, ਔਰ ਤਿੰਨ ਪੰਜਾਬ ਦੇ ਐਮਪੀਆਂ ਚੋਂ ਦੋ ਐਬਸੈਂਟ ਸੀ। ਮਤਲਬ ਕਿ ਉਸ ਦਿਨ ਵੀ ਰਲ ਕੇ ਖੇਡੇ ਮੋਦੀ ਸਾਹਿਬ ਨਾਲ ਕਿ ਰਾਜ ਸਭਾ 'ਚ ਇਹ ਪਾਸ ਹੋ ਜਾਂਦਾ। ਜੇ ਕਾਂਗਰਸ ਦੀ ਮਨਸ਼ਾ ਸਾਫ਼ ਹੁੰਦੀ ਤੇ ਇਹ ਰਾਹੁਲ ਗਾਂਧੀ ਇੱਥੇ ਤੇ ਆ ਕੇ ਟਰੈਕਟਰ ਤੇ ਚੜ੍ਹ ਕੇ, ਤੇ ਜਿੱਥੇ ਪਾਰਲੀਮੈਂਟ ਦੀ ਜ਼ਿੰਮੇਵਾਰੀ ਸੀ ਉਦੋਂ ਤਾਂ ਗੈਰ ਹਾਜ਼ਰ, ਨਾ ਵਿਪ ਜਾਰੀ ਕੀਤੀ, ਨਾ ਉੱਥੇ ਕੋਈ ਬਿੱਲ ਮੂਵ ਕੀਤਾ, ਨਾ ਉੱਥੇ ਕੋਈ ਲੜਾਈ ਲੜੀ।
ਸੋਨੀਆ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ।
ਮੇਰਾ ਕਹਿਣ ਦਾ ਭਾਵ ਹੈ ਕਿ ਸਿਰਫ ਤੇ ਸਿਰਫ ਇਹ ਦੋ ਸੌ ਚੁਰੰਜਾ ਦੋ ਪੰਜਾਬ ਦੀ ਸਥਿਤੀ ਨਹੀਂ ਬਦਲੂਗੀ। ਪੰਜਾਬ ਦੇ ਲੋਕਾਂ ਨਾਲ ਇਹ ਧੋਖਾ ਹੈ। ਪੰਜਾਬ ਦੇ ਲੋਕ ਇੱਕ ਗੱਲ ਸਮਝ ਲੈਣ ਕਿ ਜੋ ਵਿਧਾਨ ਸਭਾ 'ਚ ਕੱਲ ਹੋਇਆ ਇਹ ਠੀਕ ਹੈ। ਸਾਨੂੰ ਇਹ ਤੁਸੀਂ ਪੁੱਛੋਗੇ ਤੁਸੀਂ ਨਾਲ ਕਿਉਂ ਖਲੋਤੇ, ਕਿਉਂਕਿ ਉੱਥੇ ਇੰਪ੍ਰੈਸ਼ਨ ਇਹ ਭੇਜ ਰਹੇ ਸੀ ਬਾਹਰ ਕਿ ਜਾਂ ਤਾਂ ਤੁਸੀਂ ਨਾਲ ਖਲੋ ਜਾਓ, ਤੇ ਜੇ ਤੁਸੀਂ ਨਾਲ ਨਹੀਂ ਖਲੋਂਦੇ ਫਿਰ ਤੁਸੀਂ ਕਿਸਾਨਾਂ ਦੇ ਉਲਟੋ। ਅਸੀਂ ਦਿੱਲੀ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਸੀ, ਮਗਰ ਜਿਹੜੇ ਸਾਡੇ ਖਦਸ਼ੇ ਸੀ ਉਹ ਤਾਂ ਨਾ ਵਿਧਾਨ ਸਭਾ ਦੇ ਅੰਦਰ ਐਡਰੈਸ ਹੋਏ ਔਰ ਨਾ ਬਾਹਰ ਹੋਏ। ਤੁਸੀਂ ਮੇਰਾ ਪਹਿਲਾ ਇੰਟਰਵਿਊ ਵੇਖ ਲਓ ਆਉਂਦੇ ਸਾਰ ਬਾਹਰ, ਮੈਂ ਉਹੀ ਗੱਲਾਂ ਕੀਤੀਆਂ ਕੱਲ। ਔਰ ਕੈਪਟਨ ਅਮਰਿੰਦਰ ਸਿੰਘ ਜੀ ਕੱਲ ਬਾਰ-ਬਾਰ ਸਾਨੂੰ ਬੁਲਾਉਂਦੇ ਸੀ ਕਿ ਮੇਰੇ ਨਾਲ ਖੜੇ ਹੋ ਜਾਓ, ਮੇਰੇ ਨਾਲ ਖੜੇ ਹੋ ਜਾਓ। ਉਹ ਤਾਂ ਕਦੇ ਨਾਲ ਖੜੇ ਨਹੀਂ ਕੀਤਾ, ਅਸੀਂ ਤਾਂ ਆਪ ਬਚਦੇ ਫਿਰਦੇ ਸੀਗੇ। ਢਿੱਲੋਂ ਸਾਹਿਬ ਨੂੰ ਜ਼ਰੂਰ ਜਦੋਂ ਗਵਰਨਰ ਤੇ ਜਾਣਾ ਸੀਗਾ ਨਾਲ ਗਏ ਆ, ਮਗਰ ਓਨਲੀ ਅਗੇਂਸਟ ਕਾਲੇ ਕਾਨੂੰਨ ਆਫ ਦਿੱਲੀ। ਪੰਜਾਬ ਦੀ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ, ਜਿਸ ਤਰ੍ਹਾਂ ਫਿਕਸਡ ਮੈਚ ਖੇਡਿਆ ਗਿਆ ਅਸੀਂ ਉਸ ਨੂੰ ਕੰਡੈਮ ਕਰਦੇ। ਚੌਦਾਂ ਐਂਟਰੀ ਨੰਬਰ ਐਗਰੀਕਲਚਰ ਦੀ ਹੈ, ਏਪੀਐਮਸੀ ਮੰਡੀ ਉੱਨੀ ਸੌ ਇਕਾਹਠ ਦਾ ਐਕਟ, ਇੱਕ ਕੋਰਟ ਨਹੀਂ ਦਸਾਂ ਕੋਰਟਾਂ 'ਚ ਫੈਸਲਾ ਹੋ ਗਿਆ ਕਿ ਇਹਦੇ ਤੇ ਸਰਕਾਰ ਪੰਜਾਬ ਸੂਬੇ ਦੀ ਸਰਕਾਰ ਹੀ ਫੈਸਲਾ ਕਰੂਗੀ। ਉਹਦੇ ਬਾਰੇ ਤਾਂ ਲਿਆਏ ਕੱਖ ਨਹੀਂ, ਕੰਮ ਤਾਂ ਪਾਤਾ ਉੱਥੇ। ਹੁਣ ਗਿਆ ਹੋਈ ਗੱਲ ਕੀ ਹੈ ਅੰਦਰਲੀ ਜੋ ਹੁਣ ਖਬਰ ਨਿਕਲ ਕੇ ਆ ਰਹੀ ਹੈ, ਮੋਦੀ ਸਾਹਿਬ ਨੇ ਕਹਿ ਅਸੀਂ ਬਿੱਲ ਲਿਆਏ ਆ ਕਿ ਪੰਜਾਬ ਨੂੰ ਮੰਡੀ ਐਲਾਨੋ ਅੰਡਰ ਏਪੀਐਮਸੀ ਐਕਟ, ਕਿ ਕੋਈ ਹੋਰ ਪ੍ਰਾਈਵੇਟ ਮੰਡੀ ਦੀ ਗੁੰਜਾਇਸ਼ ਨਾ ਰਹਿ ਜੇ। ਮਗਰ ਅੰਦਰਲੀ ਕਹਾਣੀ ਹੁਣ ਜੋ ਨਿਕਲਣੀ ਸ਼ੁਰੂ ਹੋਈ ਹੈ, ਇਹਨਾਂ ਨੇ ਦਿੱਲੀ ਨਾਲ ਗੱਲ ਮੁਕਾਈ ਹੋਈ ਹੈ, ਕੈਪਟਨ ਅਮਰਿੰਦਰ ਸਿੰਘ ਦੀ ਮੋਦੀ ਨਾਲ ਗੱਲ ਮੁੱਕੀ ਹੋਈ ਹੈ। ਔਰ ਗੱਲ ਕੀ ਮੁੱਕੀ ਹੈ ਕਿ ਤੂੰ ਤੋਰ ਦੇ ਸਾਡੇ ਵੱਲ ਨੂੰ, ਅਸੀਂ ਕੋਈ ਨਾ ਇਹਨੂੰ ਠੰਡੇ ਬਸਤੇ 'ਚ ਪਾ ਦਿਆਂਗੇ। ਮਗਰ ਕੰਮ ਨੁਕਸਾਨ ਕਿਹਦਾ ਹੋ ਜੂ? ਪੰਜਾਬ ਦਾ। ਜੇ ਗਵਰਨਰ ਸਾਹਿਬ ਹੁਣ ਲੈ ਕੇ ਬੈਠੇ ਰਹਿੰਦੇ ਇਹਦੇ ਤੇ, ਮਹੀਨਾ ਕੱਢ ਦੇਣ, ਛੇ ਮਹੀਨੇ ਕੱਢ ਦੇਣ, ਕੱਲ ਮੋੜ ਦੇਣ, ਕੋਈ ਪਾਬੰਦੀ ਤਾਂ ਨਹੀਂ। ਉਸ ਤੋਂ ਬਾਅਦ ਰਾਸ਼ਟਰਪਤੀ ਕੋਲ ਬੈਠੇ, ਮਗਰ ਪੰਜਾਬ 'ਚ ਕੀ ਕਿਹੜਾ ਕਾਨੂੰਨ ਲਾਗੂ ਰਹੂਗਾ ਦਿੱਲੀ ਵਾਲਾ?
ਅੱਜ ਨਰਿੰਦਰ ਤੋਮਰ ਕਹਿੰਦੇ ਕਿ ਰਿਵਿਊ ਕਰ ਰਹੇ ਹਾਂ ਅਸੀਂ ਇਹਨੂੰ, ਕਹਿੰਦੇ ਰਿਵਿਊ ਕਰਾਂਗੇ।
ਹੁਣੇ ਸੀਐਮ ਸਾਹਿਬ ਨੇ ਕਿਹਾ ਪੰਜਾਬ ਭਵਨ ਦੇ ਵਿੱਚ।
ਨਰਿੰਦਰ ਤੋਮਰ ਜੀ ਨੂੰ ਸਵਾਲ, ਮੈਂ ਵੀ ਉਹ ਵੀਡੀਓ ਵੇਖੀ ਹੈ, ਨਰਿੰਦਰ ਤੋਮਰ ਜੀ ਨੂੰ ਸਵਾਲ ਹੀ ਨਹੀਂ ਸਮਝ ਆਇਆ। ਔਰ ਨਰਿੰਦਰ ਤੋਮਰ ਜੀ ਨੇ ਸ਼ੁਰੂ 'ਚ ਕੀ ਕਿਹਾ ਕਿ ਸਾਡੇ ਜਿਹੜੇ ਦਿੱਲੀ ਦੇ ਕਾਨੂੰਨ ਨੇ ਬਹੁਤ ਚੰਗੇ ਆ, ਇਹ ਕਿਹਾ। ਤੇ ਜੇ ਉਹ ਚੰਗੇ ਨੇ ਫਿਰ ਇਹਨਾਂ ਦਾ ਕੀ ਰਿਵਿਊ ਕਰਨਗੇ?
ਸੀਐਮ ਸਾਹਿਬ,
ਕੱਖ ਨਹੀਂ। ਇਹ ਕੱਲਾ ਕੈਪਟਨ ਅਮਰਿੰਦਰ ਸਿੰਘ ਨੂੰ ਸਮਾਂ ਦਿੱਤਾ ਕਿ ਤੁਸੀਂ ਆਪ ਦਾ ਸਾਲ ਕੱਢ ਲਓ, ਸੌਖੇ ਵਧੀਆ ਕਢਾ ਦਿਆਂਗੇ ਤੁਹਾਡੇ।
ਜਿਹੜੇ ਸਟੇਟ ਸਬਜੈਕਟ ਐਕਟ ਲਿਆਉਣ ਦੀ ਗੱਲ ਹੋ ਰਹੀ, ਜੋ ਅੱਗੇ ਰਸਤਾ ਖੁੱਲਾ ਆਪਾਂ ਫਿਰ ਵੀ ਕਰ ਸਕਦੇ।
ਮੁੱਖ ਮੰਤਰੀ ਸਾਹਿਬ ਨੇ ਹੁਣੇ ਪੰਜਾਬ ਭਵਨ ਦੇ ਵਿੱਚ ਕਿਹਾ,
ਮੈਂ ਅੱਜ ਵੀ ਕਹਿਣਾ, ਜੇ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੇ ਲੋਕਾਂ ਪ੍ਰਤੀ ਸੀਰੀਅਸ ਨੇ, ਸੱਚੇ ਨੇ, ਵਾਕਈ ਕਿਸਾਨੀ ਦਾ ਭਲਾ ਮੰਗਦੇ, ਸੈਸ਼ਨ ਸੱਦਣ, ਬਿੱਲ ਪਬਲਿਕ ਡੋਮੇਨ 'ਚ ਰੱਖਣ ਔਰ ਜਿਹੜਾ ਸਟੇਟ ਐਂਟਰੀ ਹੈ ਐਗਰੀਕਲਚਰ, ਉਹਦੇ ਤਹਿਤ ਪੰਜਾਬ ਨੂੰ ਮੰਡੀ ਸਾਰੇ ਨੂੰ ਐਲਾਨਣ ਕਿ ਪ੍ਰਾਈਵੇਟ ਮੰਡੀ ਦੀ ਕੋਈ ਗੁੰਜਾਇਸ਼ ਨਾ ਰਹਿ ਜੇ। ਐਮਐਸਪੀ ਖਰੀਦ ਨੂੰ ਕੱਲੀ ਦੋ ਫਸਲਾਂ ਤੇ ਨਹੀਂ, ਦੇਖੋ ਚੋਰ ਮੋਰੀ ਇਹਦੇ 'ਚ ਵੀ ਵੇਖੋ, ਦਿੱਲੀ ਵਾਲੇ ਕੀ ਕਹਿੰਦੇ ਕਿ ਅਸੀਂ ਕਣਕ ਤੇ ਝੋਨੇ ਦੀ ਖਰੀਦ ਜਾਰੀ ਰੱਖਾਂਗੇ, ਫਿਰ ਇਹਨੇ ਕੀ ਐਮਐਸਪੀ ਇੰਸ਼ੋਰ ਕਰਨੀ? ਪੰਗਾ ਉਦੋਂ ਪੈਣਾ ਜਦੋਂ ਐਮਐਸਪੀ ਹਟ ਜਾਣੀ ਆ, ਉਹਦੀ ਜ਼ਿੰਮੇਵਾਰੀ ਕੌਣ ਚੁੱਕਦਾ? ਉਹਦੀ ਕੋਈ ਗੱਲ ਨਹੀਂ। ਇਸ ਲਈ ਐਮਐਸਪੀ ਕੱਲਾ ਝੋਨੇ ਕਣਕ ਨਹੀਂ, ਬਾਈ ਫਸਲ ਨੇ ਜਿਹ 'ਚ ਮੱਕੀ ਵੀ ਹੈ, ਨਰਮਾ ਵੀ ਹੈ, ਹੋਰ ਵੀ ਹੈ, ਉਹਨਾਂ ਨੂੰ ਸਾਰਿਆਂ 'ਚ ਇੱਥੇ ਪਾਸ ਕਰੋ ਕਿ ਹਾਂ ਐਮਐਸਪੀ ਤੋਂ ਕੋਈ ਘੱਟ ਖਰੀਦ ਪੰਜਾਬ ਨਹੀਂ ਹੋਣ ਦਊਗਾ। ਜੇ ਹਾਲਾਤ ਪੈਦਾ ਹੁੰਦੇ ਕਿਸਾਨ ਦਾ ਨੁਕਸਾਨ ਪੰਜਾਬ ਨਹੀਂ ਹੋਣ ਦਊਗਾ, ਪੰਜਾਬ ਉਹ ਜ਼ਿੰਮੇਵਾਰੀ ਚੁੱਕੂਗਾ। ਮਗਰ ਨਹੀਂ, ਉਹ ਤਾਂ ਪਤਲੀ ਗਲੀ ਚੋਂ ਬਾਹਰ।
ਹੁਣ ਸੀਐਮ ਸਾਹਿਬ ਨੇ।
Do you actually ਤੁਸੀਂ ਦਿਲ ਤੇ ਹੱਥ ਰੱਖ ਕੇ ਕਹੋ ਕਿ ਕੋਈ ਇਹਨਾਂ ਦੇ ਹਾਲਾਤ ਇਹ ਜੇ ਬਣਨੇ ਆ ਕਿ ਇਹਨਾਂ ਨੂੰ ਅਸਤੀਫੇ ਲੋੜ ਦੇਣ ਦੀ ਲੋੜ ਆਊਗੀ? ਇਹ ਤਾਂ ਕੱਲੀ ਤੁਹਾਡੀ ਵਧੀਆ ਖਬਰ ਬਣਾਉਣ ਨੂੰ ਕਹਾਣੀ ਪਾਤੀ। ਫਿਕਸਡ ਮੈਚ ਤਾਂ ਚੱਲ ਰਿਹਾ ਹੋ, ਜੇ ਹਾਲਾਤ ਹੀ ਨਹੀਂ ਪੈਦਾ ਹੋਣੇ, ਮਤਲਬ ਇਹ ਤਾਂ ਭੰਬਲ। ਬਟ ਅਖੀਰ 'ਚ ਗੱਲ ਆਪਾਂ ਫੇਰ ਸ਼ੁਰੂ ਹੋ ਜਾਈਏ, ਕਾਲੇ ਕਾਨੂੰਨ ਤਾਂ ਉੱਥੇ ਦੇ ਉੱਥੇ ਹੀ ਰਹਿ ਗਏ, ਆਪਾਂ ਤਾਂ ਜ਼ੀਰੋ ਤੇ ਸੀ, ਜ਼ੀਰੋ ਤੇ ਹੀ ਰਹਿ ਗਏ।